ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਵਾਰਾਂ ਭਾਈ ਗੁਰਦਾਸ ਜੀ ਦੀਆਂ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ 30 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। 30 ਪੌੜੀਆਂ ਦੇ ਪਾਠ ਜਿਹੜੇ ਨੇ ਸੰਗਤ ਜੀ YouTube ਦੀ ਪਲੇਲਿਸਟ ਵਿੱਚ ਪਏ ਹੋਏ ਨੇ। ਅੱਗੇ ਆਪਾਂ ਸ਼ੁਰੂ ਕਰਦੇ ਹਾਂ, ਨਾਲ ਆਪਾਂ ਅਰਥ ਵੀ ਸਮਝਣੇ ਨੇ। ਸਿੰਧੀ ਮਨੇ ਵਿਚਾਰਿਆ, ਵਿਚਾਰਿਆ ਬੱਬੇ ਨੂੰ ਬਿਹਾਰੀ, ਕਿਵੈ ਦਰਸ਼ਨ ਇਹ ਲੇਵੈ ਬਾਲਾ, ਕਿਵੈ ਦਲਾਵਾਂ ਦੇ ਨਾਲ ਕਿਵੇ ਨਹੀਂ ਕਹਿ ਦੇਣਾ, ਕਿਵੈ ਦਰਸ਼ਨ ਇਹ ਲੇਵੈ ਬਾਲਾ। ਸਿੱਧਾਂ ਨੇ ਮਨ ਵਿਖੇ ਸੋਚ ਕੀਤੀ ਕਿ ਕਿਸੇ ਤਰ੍ਹਾਂ ਇਹ ਬਾਲਕਾ ਜੋਗੀ ਭੇਖ ਲਵੇ। ਐਸਾ ਜੋਗੀ ਕਲੀ ਮਹਿ ਹਮਰੇ ਪੰਥ ਕਰੇ ਉਜਿਆਲਾ, ਕਿਉਂ ਜੋ ਅਜਿਹਾ ਜੋਗੀ ਕਲੀ ਵਿਖੇ ਸਾਡੇ ਪੰਥ ਨੂੰ ਰੋਸ਼ਨ ਕਰ ਦੇਵੇਗਾ। ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੈਵਣ ਉਠ ਚਾਲਾ। ਤਦ ਨਾਥ ਨੇ ਚਿੱਪੀ ਦੇਣਾ ਕੀਤੀ ਪਾਣੀ ਭਰਨ ਦੇ ਲਈ ਤੇ ਬਾਬਾ ਉੱਠ ਤੁਰਿਆ। ਬਾਬਾ ਆਇਆ ਪਾਣੀਐ, ਪਾਣੀਏ ਨਹੀਂ ਕਹਿਣਾ, ਪਾਣੀਐ ਐੜੇ ਦੁਲਾਵਾ। ਡਿਠੇ ਰਤਨ ਜਵਾਹਰ ਲਾਲਾ। ਜਦੋਂ ਬਾਬਾ ਪਾਣੀ ਕੋਲ ਆਇਆ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਅੱਗੋਂ ਰਤਨ ਜਵਾਹਰ ਤੇ ਮਾਣਕ ਡਿਠੇ, ਭਾਵ ਵੇਖਣਾ ਕੀਤੇ। ਸਤਿਗੁਰ ਅਗਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ। ਸਤਿਗੁਰੂ ਵੱਡੇ ਅਗਮ ਤੇ ਪੂਰਨ ਪੁਰਖ ਸਨ, ਉਸ ਗੁਰੂ ਦੀ ਝਾਲ ਕੌਣ ਝੱਲੇ। ਫਿਰ ਆਇਆ ਗੁਰਨਾਥ ਜੀ ਪਾਣੀ ਠੌੜ ਨਾਹੀ ਉਸ ਤਾਲਾ। ਗੁਰੂ ਬਾਬਾ ਮੁੜ ਆਇਆ ਤੇ ਗੋਰਖ ਨੂੰ ਕਹਿਣ ਲੱਗਾ, ਕਹਿੰਦੇ ਨਾਥ ਜੀ, ਜਿਸ ਥਾਂ ਤੇ ਤੁਸੀਂ ਪਾਣੀ ਲੈਣ ਵਾਸਤੇ ਭੇਜਿਆ ਸੀ, ਕਹਿੰਦੇ ਉਸ ਥਾਂ ਤੇ ਤਾਲ ਵਿੱਚ ਪਾਣੀ ਨਹੀਂ ਹੈ। ਭਾਵੇਂ ਕਿ ਨਾਥ ਦਾ ਛਲ ਨਾਥ ਪਰ ਵਿਦਤ ਕਰ ਦਿੱਤਾ। ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਸਤਿਗੁਰੂ ਜੀ ਨੇ ਸ਼ਬਦ ਦੇ ਨਾਲ ਸਾਰੀ ਸਿੱਧ ਮੰਡਲੀ ਜਿੱਤ ਲਈ, ਆਪਣਾ ਪੰਥ ਵੱਖਰਾ ਕੀਤਾ। ਕਲਯੁਗ ਨਾਨਕ ਨਾਮ ਸੁਖਾਲਾ। ਕਲਯੁਗ ਵਿਖੇ ਗੁਰੂ ਨਾਨਕ ਦਾ ਦੱਸਿਆ ਹੋਇਆ ਨਾਮ ਹੀ ਸੁੱਖਾਂ ਦਾ ਘਰ ਹੈ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ। ਫਿਰ ਬਾਬਾ ਫਿਰ ਮੱਕੇ ਨੂੰ ਚਲਾ ਗਿਆ, ਨੀਲੇ ਕੱਪੜੇ ਪਹਿਨ ਕਰਕੇ, ਮਾਨੋ ਬਨਵਾਰੀ ਰੂਪ ਧਾਰ ਕੇ। ਹਾਸਾ ਹੱਥ ਕਿਤਾਬ ਕਛ ਕੂਜਾ ਬਾਂਗ ਮੁਸੱਲਾ ਧਾਰੀ। ਮੁਸਲਾ ਨਹੀਂ ਕਹਿ ਦੇਣਾ, ਮੁਸੱਲਾ। ਆਸਾ ਹੱਥ ਵਿਖੇ, ਕਿਤਾਬ ਕੱਛ ਵਿੱਚ, ਅਸਥਾਵਾ ਤੇ ਬਾਂਗ ਦੇਣ ਵਾਲਾ ਮੁਸੱਲਾ ਆਸਾਨ ਕਹਿੰਦੇ ਉਹ ਵੀ ਨਾਲ ਲੈ ਲਿਆ। ਬੈਠਾ ਜਾਏ ਮਸੀਤ ਵਿੱਚ, ਜਿੱਥੈ ਹਾਜੀ ਹੱਜ ਗੁਜ਼ਾਰੀ। ਕਹਿੰਦੇ ਮਸੀਤ ਵਿੱਚ ਜਾ ਕੇ ਬੈਠ ਗਿਆ ਜਿੱਥੇ ਹਾਜੀਆਂ ਮੱਕੇ ਤੇ ਯਾਤਰੀਆਂ ਨੇ ਹਜ ਕੀਤਾ ਹੋਇਆ ਸੀ। ਜਾ ਬਾਬਾ ਸੁੱਤਾ ਰਾਤ ਨੂੰ ਵੱਲ ਮਹਿਰਾਬੇ ਪਾਏ ਪਸਾਰੀ। ਜਦੋਂ ਕਹਿੰਦੇ ਰਾਤ ਪਈ ਤਾਂ ਬਾਬਾ ਮੱਕੇ ਦੀ ਵੱਲ ਲੱਤਾਂ ਪਸਾਰ ਕੇ ਸੌਂ ਗਿਆ। ਤੁਸੀਂ ਸੰਗਤ ਜੀ ਇਹ ਜਿਹੜੀ ਸਾਖੀ ਬੜੀ ਵਾਰ ਸੁਣੀ ਹੋਵੇਗੀ ਕਿ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜਦੋਂ ਮੱਕੇ ਗਏ ਸਨ ਤੇ ਮੱਕੇ ਵੱਲ ਪੈਰ ਆਪਣੇ ਚਰਨ ਕਰਕੇ ਸੌਂ ਗਏ ਸਨ। ਤੇ ਭਾਈ ਗੁਰਦਾਸ ਜੀ ਉਹ ਨਕਸ਼ਾ ਖਿੱਚ ਰਹੇ ਨੇ, ਕਹਿੰਦੇ ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ। ਜੀਵਨ ਨਾਮੇ ਮੁੱਲਾ ਨੇ ਵੱਟ ਕੇ ਲੱਤ ਦੀ ਚੋਟ ਮਾਰੀ। ਕਹਿੰਦੇ ਉਹਦਾ ਨਾਂ ਇੱਥੇ ਜੀਵਨ ਲਿਖਦੇ ਨੇ ਜਿਹੜਾ ਮੁੱਲਾ ਜਿਹਨੇ ਲੱਤ ਮਾਰੀ ਸੀ। ਤੇ ਕਿਹਾ ਕਿਹੜਾ ਨਾ ਸ਼ੁਕਰਾ ਕਾਫਰ ਕਹਿੰਦੇ ਇੱਥੇ ਸੁੱਤਾ ਪਿਆ ਹੈ। ਲੱਤਾਂ ਵੱਲ ਖੁਦਾਏ ਦੇ ਕਿਉਂ ਕਰ ਪਿਆ ਹੋਏ ਬਜਗਾਰੀ। ਕਹਿੰਦੇ ਲੱਤਾਂ ਖੁਦਾ ਦੀ ਵੱਲ ਕੀਤੀਆਂ ਹੋਈਆਂ ਨੇ, ਕਿਉਂ ਪਾਪੀ ਹੋ ਕੇ ਲੰਮਾ ਪੈ ਰਿਹਾ ਹੈ। ਉਹ ਜੀਵਨ ਜਿਹੜਾ ਮੁੱਲਾ ਸੀ ਕਹਿ ਰਿਹਾ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ। ਟੰਗੋਂ ਪਕੜ ਘਸੀਟਿਆ ਫਿਰਿਆ ਮੱਕਾ ਕਲਾ ਦਿਖਾਰੀ। ਕਲਾ ਪਾਠ ਪੋਲਾ, ਕੱਲਾ ਨਹੀਂ ਕਹਿ ਦੇਣਾ, ਕਲਾ। ਜਦੋਂ ਉਸਨੇ ਟੰਗੋਂ ਫੜ ਕੇ ਘਸੀਟਿਆ, ਅਜਿਹੀ ਸਤਿਗੁਰੂ ਜੀ ਨੇ ਸ਼ਕਤੀ ਦਿਖਾਈ ਕਿ ਮੱਕਾ ਵੀ ਫਿਰ ਗਿਆ। ਹੋਏ ਹੈਰਾਨ ਕਰੇਨ ਜੁਹਾਰੀ, ਸਾਰੇ ਅਚਰਜ ਹੋ ਗਏ। ਫਿਰ ਲੱਗੇ ਕਹਿੰਦੇ ਨਮਸਕਾਰਾਂ ਕਰਨ ਸਤਿਗੁਰੂ ਮਹਾਰਾਜ ਜੀ ਨੂੰ। ਸੋ ਸੰਗਤ ਜੀ 32 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।